ਦੇਸ਼ ਦੇ ਕੋਨੇ-ਕੋਨੇ ਵਿੱਚੋਂ ਲੱਖਾਂ ਸੰਗਤਾਂ ਮੁਕਤਸਰ ਦੀ ਪਵਿੱਤਰ ਧਰਤੀ ਤੇ ਪੁੱਜ ਕੇ ਪਾਵਨ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ ਅਤੇ ਉਸ ਸਥਾਨ ਦੇ ਦਰਸ਼ਨ ਕਰਦੀਆਂ ਹਨ ਜਿਸ ਧਰਤੀ ਤੇ ਦਸਵੇਂ ਪਾਤਸ਼ਾਹ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੁੱਲੜ ਸਿੱਖਾਂ ਦੀ ਟੁੱਟੀ ਗੰਢ ਕੇ ਖਿਦਰਾਣੇ ਦੀ ਇਸ ਧਰਤੀ ਨੂੰ ਮੁਕਤੀ ਦਾ ਸਰ ਮੁਕਤਸਰ ਦਾ ਵਰਦਾਨ ਬਖਸ਼ਿਆ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਨਵੀਂ ਇਤਿਹਾਸ ਨਾਲ ਸੰਬੰਧਿਤ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰ ਰਹੇ ਹਾਂ ਇਤਿਹਾਸਕ ਗੁਰਦੁਆਰੇ ਖਿਦਰਾਣੇ ਦੀ ਢਾਬ, ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਦੀ। ਮੁਕਤਸਰ ਦੀ ਧਰਤੀ ਨਾਲ guru gobind singh ji ਦਾ ਕੀ ਸੰਬੰਧ ਹੈ? ਮੁਕਤਸਰ ਸਾਹਿਬ ਨੂੰ ਕਿਉਂ ਮੁਕਤੀ ਦਾ ਘਰ ਕਿਹਾ ਜਾਂਦਾ ਹੈ? ਇਸ ਦੇ ਕਹਿਣ ਤੇ guru gobind singh ji ਨੇ ਬੇਦਾਵਾ ਪਾੜਿਆ ਸੀ। ਗੁਰੂ ਜੀ ਨੇ ਕਿਹਨਾਂ ਨਾਲ ਟੁੱਟੀ ਗੰਢੀ ਸੀ? ਕੀ ਇਤਿਹਾਸ ਹੈ ਖਿਦਰਾਣੇ ਦੀ ਢਾਬ ਦਾ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਬਿਕਰਮੀ ਸੰਮਤ ਸਤਾਰਾਂ ਸੌ ਇਕਾਹਠ ਦਾ ਸਮਾਂ ਸਿੱਖਾਂ ਤੇ ਭਾਰੀ ਕਠਿਨਾਈ ਦਾ ਸਮਾਂ ਸੀ। ਇਸ ਸੰਨ ਵਿੱਚ ਜਿੱਥੇ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ ਵਿੱਚ ਚਮਕੌਰ ਸਾਹਿਬ ਵਿਖੇ ਸ਼ਹੀਦ ਹੋਏ, ਉੱਥੇ ਹੀ ਛੋਟੇ ਸਾਹਿਬਜ਼ਾਦੇ ਸਰਹਿੰਦ ਵਿਖੇ ਸੂਬਾ ਸਰਹਿੰਦ ਨੇ ਨੀਹਾਂ ਵਿੱਚ ਚਿਣਵਾਏ। ਦਸਵੇਂ ਪਾਤਸ਼ਾਹ ਕਿਲ੍ਹਾ ਅਨੰਦਪੁਰ ਵਿੱਚ ਮੁਗਲ ਫੌਜਾਂ ਨਾਲ ਲੜ ਰਹੇ ਸਨ। ਦੁਸ਼ਮਣਾਂ ਦੀਆਂ ਫੌਜਾਂ ਦਾ ਦਬਾਅ ਵੱਧ ਰਿਹਾ ਸੀ। ਕਿਲ੍ਹੇ ਵਿੱਚ ਰਾਸ਼ਨ ਪਾਣੀ ਖਤਮ ਹੁੰਦਾ ਜਾ ਰਿਹਾ ਸੀ। ਭੁੱਖ ਤੋਂ ਤੰਗ ਆਏ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਜੰਗ ਨਹੀਂ ਲੜ ਸਕਦੇ ਅਤੇ ਉਹ ਘਰਾਂ ਨੂੰ ਜਾਣਾ ਚਾਹੁੰਦੇ ਹਨ। ਗੁਰੂ ਜੀ ਨੇ ਕਿਹਾ, ਤੁਹਾਨੂੰ ਇਸ ਮੁਸੀਬਤ ਦੇ ਸਮੇਂ ਨਹੀਂ ਜਾਣਾ ਚਾਹੀਦਾ। ਪਰ ਸਿੰਘਾਂ ਨੇ ਜਿੱਦ ਕੀਤੀ ਤਾਂ ਗੁਰੂ ਜੀ ਨੇ ਕਹਿ ਤਾ ਕਿ ਜੇਕਰ ਤੁਸੀਂ ਜਾਣਾ ਹੀ ਹੈ ਤਾਂ ਚਲੇ ਜਾਓ, ਪਰ ਇਹ ਲਿਖ ਕੇ ਦੇ ਜਾਓ ਕਿ ਗੁਰੂ ਗੋਬਿੰਦ ਸਿੰਘ ਸਾਡਾ ਗੁਰੂ ਨਹੀਂ ਹੈ ਅਤੇ ਅਸੀਂ ਉਸ ਦੇ ਸਿੱਖ ਨਹੀਂ ਹਾਂ। ਭੋਲੇ ਸਿੱਖਾਂ ਨੇ ਲਿਖ ਕੇ ਦੇ ਦਿੱਤਾ ਅਤੇ ਘਰਾਂ ਨੂੰ ਚਲੇ ਗਏ। ਗੁਰੂ ਜੀ ਨੇ ਮੁਗਲਾਂ ਦੇ ਵਿਸ਼ਵਾਸ ਦੇਣ ਤੇ ਕਿਲ੍ਹਾ ਛੱਡ ਦਿੱਤਾ, ਸਾਡੀ ਫੌਜ ਵਾਪਸ ਚਲੀ ਜਾਵੇਗੀ, ਪਰ ਇਹ ਉਹਨਾਂ ਦੀ ਇੱਕ ਚਾਲ ਸੀ। ਗੁਰੂ ਜੀ ਸਰਸਾ ਨਦੀ ਪਾਰ ਕਰਕੇ ਚਮਕੌਰ ਸਾਹਿਬ ਪੁੱਜੇ, ਜਿੱਥੇ ਬੜੀ ਹੀ ਘਮਸਾਨ ਦੀ ਜੰਗ ਹੋਈ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਕਿ ਗੰਗੂ ਰਸੋਈਏ ਦੇ ਨਾਲ ਉਸਦੇ ਘਰ ਚਲੇ ਗਏ, ਗੁਰੂ ਜੀ ਤੋਂ ਵਿਛੜ ਗਏ ਅਤੇ ਉਹਨਾਂ ਨੂੰ ਸੂਬਾ ਸਰਹਿੰਦ ਦੇ ਹਵਾਲੇ ਕਰ ਦਿੱਤਾ ਗਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਗੁਰੂ ਜੀ ਦੇ ਨਾਲ ਹੀ ਸਨ। ਦੁਸ਼ਮਣ ਪਿੱਛਾ ਕਰਦਾ ਆ ਰਿਹਾ ਸੀ। ਇੱਥੇ ਭਾਰੀ ਯੁੱਧ ਹੋਇਆ, ਜਿੱਥੇ ਦੋਵੇਂ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋਏ, ਜਦਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਸਰਹੰਦ ਦੇ ਸੂਬੇ ਨੇ ਨੀਹਾਂ ਵਿੱਚ ਚਿਣਵਾ ਦਿੱਤੇ ਸਨ। ਗੁਰੂ ਜੀ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਮਾਛੀਵਾੜਾ, ਰਾਏਕੋਟ, ਦੀਨਾ ਕਾਂਗੜ ਹੁੰਦਿਆਂ ਜੈਤੋ ਕੋਟਕਪੂਰਾ ਪੁੱਜੇ। ਉਹਨਾਂ ਨੇ ਨਵਾਬ ਕਪੂਰੇ ਤੋਂ ਕਿਲ੍ਹਾ ਮੰਗਿਆ, ਜੋ ਉਸਨੇ ਦੇਣ ਤੋਂ ਨਾਂਹ ਕਰ ਦਿੱਤੀ। ਗੁਰੂ ਜੀ ਹੋਰ ਅੱਗੇ ਵਧੇ ਅਤੇ ਇੱਕ ਉੱਚੇ ਟਿੱਬੇ ਤੇ, ਜਿੱਥੇ ਗੁਰਦੁਆਰਾ ਟਿੱਬੀ ਸਾਹਿਬ ਹੈ, ਡੇਰੇ ਲਾਏ। ਇੱਥੇ ਗੁਰੂ ਜੀ ਨਾਲ ਮਾਲਵੇ ਦੇ ਕਾਫੀ ਸਿੰਘ ਵੀ ਸਨ ਅਤੇ ਸਿੰਘਾਂ ਨੇ ਇੱਕ ਨੀਵੀਂ ਥਾਂ, ਜਿੱਥੇ ਕਿ ਢਾਬ ਸੀ, ਡੇਰੇ ਲਾ ਲਏ। ਦੁਸ਼ਮਣ ਦੀ ਫੌਜ ਵੀ ਪਿੱਛਾ ਕਰਦੀ ਆ ਰਹੀ ਸੀ। ਕਾਫੀ ਫੌਜ ਰਸਤੇ ਵਿੱਚ ਪਾਣੀ ਨਾ ਮਿਲਣ ਤੇ ਰੇਤਲੇ ਇਲਾਕੇ ਤੋਂ ਡਰਦੀ ਪਿੱਛੇ ਹੀ ਵਾਪਸ ਚਲੀ ਗਈ ਅਤੇ ਬਾਕੀ ਜੰਗ ਵਿੱਚ ਕੰਮ ਆਈ। ਦੂਜੇ ਪਾਸੇ ਅਨੰਦਪੁਰ ਤੋਂ ਵਿਦਾਵਾ ਦੇਣ ਵਾਲੇ ਸਿੰਘ, ਜਿਨ੍ਹਾਂ ਦੀ ਗਿਣਤੀ ਚਾਲੀ ਸੀ, ਘਰਾਂ ਨੂੰ ਪਰਤੇ ਤੇ ਘਰ ਜਾ ਕੇ ਸਾਰਾ ਕਿੱਸਾ ਸੁਣਾਇਆ ਤਾਂ ਇਹਨਾਂ ਸਿੰਘਾਂ ਦੀਆਂ ਪਤਨੀਆਂ, ਮਾਤਾਵਾਂ, ਭੈਣਾਂ ਅਤੇ ਰਿਸ਼ਤੇਦਾਰਾਂ ਨੇ ਕਾਫੀ ਤਾਨੇ ਦਿੱਤੇ ਤੇ ਕਿਹਾ ਕਿ ਤੁਸੀਂ ਗੁਰੂ ਜੀ ਨੂੰ ਛੱਡ ਕੇ ਚੰਗਾ ਨਹੀਂ ਕੀਤਾ, ਤੁਸੀਂ ਘਰਾਂ ਵਿੱਚ ਚੂੜੀਆਂ ਘੱਗਰੇ ਪਾ ਕੇ ਬੈਠ ਜਾਓ ਤੇ ਅਸੀਂ ਜੰਗ ਲੜਨ ਜਾਂਦੀਆਂ ਹਾਂ। ਤਾਨੇ ਮਿਹਣੇ ਨਾ ਸਹਾਰਦਿਆਂ ਇਹ ਸਿੰਘ ਮਾਈ ਭਾਗੋ ਜੀ ਦੀ ਅਗਵਾਈ ਵਿੱਚ ਗੁਰੂ ਜੀ ਦੀ ਭਾਲ ਵਿੱਚ ਤੁਰੇ, ਇਸ ਧਰਤੀ ਤੇ ਪੁੱਜੇ ਜਿੱਥੇ ਦੁਸ਼ਮਣ ਨਾਲ ਜੰਗ ਹੋ ਰਹੀ ਸੀ। ਇੰਨਾ ਜ਼ੋਰਦਾਰ ਜੰਗ ਲੜੀ, ਚਾਲੀਆਂ ਵਿੱਚੋਂ ਉਨਤਾਲੀ ਸਿੰਘ ਸ਼ਹੀਦ ਹੋ ਗਏ ਅਤੇ ਕੇਵਲ ਇੱਕ ਸਿੰਘ ਭਾਈ ਮਹਾ ਸਿੰਘ ਜ਼ਖਮੀ ਹਾਲਤ ਵਿੱਚ ਪਏ ਸਨ। ਜੰਗ ਉਪਰੰਤ ਗੁਰੂ ਜੀ ਦੇ ਮੈਦਾਨੇ ਜੰਗ ਵਾਲੀ ਥਾਂ ਤੇ ਪੁੱਜੇ। ਇਹ ਵੇਖ ਕੇ ਹੈਰਾਨ ਹੋ ਗਏ ਕਿ ਉਹ ਸਾਰੇ ਸਿੰਘ ਜੋ ਕਿ ਉਹਨਾਂ ਨੂੰ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਦੇ ਕੇ ਛੱਡ ਗਏ ਸਨ, ਉਹ ਸ਼ਹੀਦ ਹੋਏ ਪਏ ਸਨ। ਗੁਰੂ ਜੀ ਜ਼ਖਮੀ ਭਾਈ ਮਹਾ ਸਿੰਘ ਜੀ ਪਾਸ ਪੁੱਜੇ ਅਤੇ ਉਸ ਦਾ ਸੀਸ ਝੋਲੀ ਵਿੱਚ ਲੈ ਕੇ ਕਿਹਾ, ਤੁਸੀਂ ਮਹਾਨ ਕੁਰਬਾਨੀ ਕੀਤੀ ਹੈ, ਜੋ ਚਾਹੇ ਮੰਗ ਲਵੋ। ਸਿਸਕੀਆਂ ਭਰਦਿਆਂ ਭਾਈ ਮਹਾ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਕੁਝ ਨਹੀਂ ਚਾਹੀਦਾ, ਜੇਕਰ ਤੁਰੱਠੇ ਹੋ ਤਾਂ ਇੱਕ ਬੇਨਤੀ ਪ੍ਰਵਾਨ ਕਰਕੇ ਅਨੰਦਪੁਰ ਵਿਖੇ ਲਿਖਿਆ ਬੇਦਾਵਾ ਪਾੜ ਦਿਓ ਅਤੇ ਸਾਡੀ ਟੁੱਟੀ ਗੰਢ ਦਿਓ। ਗੁਰੂ ਜੀ ਨੇ ਬੇਦਾਵਾ ਆਪਣੇ ਕਮਰ ਕੱਸੇ ਵਿੱਚੋਂ ਕੱਢਿਆ ਤੇ ਪਾੜ ਦਿੱਤਾ ਅਤੇ ਫਰਮਾਇਆ ਕਿ ਇਹ ਖਿਦਰਾਣਾ ਨਹੀਂ, ਮੁਕਤੀ ਦਾ ਅਸਥਾਨ ਹੈ। ਇਸ ਤਰ੍ਹਾਂ ਇਸ ਸਥਾਨ ਦਾ ਨਾਂ ਮੁਕਤਸਰ ਪੈ ਗਿਆ। ਗੁਰੂ ਜੀ ਨੇ ਸ਼ਹੀਦ ਹੋਏ ਸਿੰਘਾਂ ਨੂੰ ਪੰਜ ਹਜ਼ਾਰੀ, ਦਸ ਹਜ਼ਾਰੀ ਅਤੇ ਹੋਰ ਵੱਡੇ ਵੱਡੇ ਖਿਤਾਬ ਬਖਸ਼ੇ ਅਤੇ ਫਰਮਾਇਆ ਕਿ ਜੋ ਵੀ ਸਿੱਖ ਇਸ ਧਰਤੀ ਦੇ ਦਰਸ਼ਨ ਕਰੇਗਾ, ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।